ਇਹ ਆ ਤਾਈ ਸਾਡੀ, ਇਹ ਤੜਕੇ ਬੋਕਰ ਲੈ ਕੇ ਬੈਠੀ ਵੇਖੀ, ਸਾਫ ਸਫਾਈ ਕਰਕੇ ਤੇ ਬੋਕਰ ਲੈ ਕੇ ਉਹ ਉਵੇਂ ਬੈਠ ਗਈ ਜਿਵੇਂ ਹਨਾ। ਮਾਰ ਲਈ ਬੋਕਰ ਬਸ। ਤੇ ਅੱਜ ਬੱਚੇ ਹੈ ਨਹੀਂ ਗੇ ਗਲੀ 'ਚ, ਕਿਉਂਕਿ ਸਾਰੇ ਬੱਚੇ ਅੱਜ ਗਏ ਆ ਸਕੂਲ। ਤੇ ਆ ਸਾਡਾ ਇੱਕ ਇੱਕ ਬੱਚਾ ਆ ਰਿਹਾ, ਇਹ ਬੱਚਾ ਆ ਰਿਹਾ, ਇਹ ਚੱਕ ਕਰਦਾ ਨਾ ਤਿਆਰੀਆਂ।
ਇੱਕ ਬੱਚਾ।
ਤੇ ਉਧਰ ਸਾਡੀ ਫਿਰਦੀ ਮੋਟੋ, ਤੇ ਉਧਰ ਸਾਡਾ ਕੱਟਾ ਰੰਗੀ ਜਾਂਦਾ ਇੱਕ। ਤੇ ਸਾਡਾ ਦੇਖਣ ਵਾਲਾ ਬ੍ਰਿਟਿਸ਼ ਟੀਵੀ। ਇਹਦੇ ਆਪਾਂ ਪੀਂਦੇ ਸਵੇਰੇ ਸਵੇਰੇ ਚਾਹ ਬਾਹਰ ਵਧੀਆ ਮਜ਼ੇ ਨਾਲ। ਤੇ ਸ਼ੁਰੂ ਕਰਦੇ ਅੱਜ ਦਾ ਵਲੌਗ।
ਬਣਾ ਕੇ ਲਿਆਵੇ ਕੰਮੂ।
ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਸਾਰਿਆਂ ਦਾ? ਤੇ ਸਾਰਿਆਂ ਤੋਂ ਪਹਿਲਾਂ ਸਾਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਅਸੀਂ ਪੀਣ ਲੱਗੇ ਹਾਂ ਚਾਹ ਬਾਹਰ ਆ ਕੇ। ਪਹਿਲਾਂ ਅੰਦਰ ਬਹਿ ਕੇ ਪੀਂਦੇ ਸੀ, ਅੱਜ ਬਾਹਰ ਆ ਕੇ ਆਏ ਕਿਹਨੇ ਤਾਈ? ਤੇ ਆ ਤਾਈ ਲੱਗੀ ਵੀ ਆ ਬੋਕਰ ਮਾਰਨ, ਹਨਾ ਤਾਈ?
ਮੈਂ ਰੋਜ਼ ਹੀ ਮਾਰਦੀ।
ਹਾਂ, ਰੋਜ਼ ਹੀ ਮਾਰਦੇ ਤਾਈ ਬੋਕਰ ਲੱਗੇ। ਤੇ ਆ ਸਾਡਾ ਹੀਰੋ ਪੂਛ ਲਾਈ ਜਾਂਦਾ ਇੱਕ।
ਇਹ ਚਾਹ ਮੰਗਦਾ ਤੇ।
ਤੇ ਬੱਚੇ ਗਏ ਸਕੂਲ ਅਜੇ। ਕੋਈ ਕਰੇ ਤੇ ਕਰੇ। ਸਾਡੇ ਆ ਮੇਰੀ ਮਾਤਾ ਬੈਠੀ ਹੈਗੀ। ਤੇ ਇੱਧਰ ਸਾਡਾ Kartik। ਓਏ, ਆ ਕੀ ਮੂੰਹ ਚ ਪਈ ਹੈ ਨਾ Kartik? ਹੈਲੋ ਓਏ, ਇਹ ਲੱਗਿਆ ਪਿਆ ਮੂੰਹ ਚ ਪਾਉਣ।
ਨਾ।
ਤੇ ਇੱਧਰ ਸਾਡੀ ਮੋਟੋ, ਜਾਣੀ ਕਿ ਸਾਡਾ ਡਾਇਨਾਸੌਰ ਭਾਈ। ਤੇ ਆ ਸਾਡੀ ਨੈਂਸੀ ਵੇਖੋ ਲੈ ਇੱਧਰ। ਅੱਛਾ, ਤੂੰ ਵੀ ਜਾ ਗਈ, ਇਹ ਵੀਡੀਓ ਵੇਖ ਕੇ ਵੀ ਜਾ ਗਈ। ਇੱਧਰ ਮੰਜਾ ਲਾ ਰੱਖਿਆ ਵੀ ਇਹ ਤਾਂ ਨਾ ਚੜੇ। ਤੇ ਚਲੋ ਆਪਾਂ ਚੱਲਦੇ ਹਾਂ ਦੁਕਾਨ ਤੇ। ਤੇ ਆਪਾਂ ਜਾ ਰਹੇ ਪਿੰਡ 'ਚ ਦੁਕਾਨ ਸਾਈਡ ਤੇ। ਇੱਧਰ ਪਾਰਕ ਬਾਨਾ ਸੀ, ਸਾਡੇ ਪਸ਼ੂ ਫਿਰਦੇ, ਗਊਸ਼ਾਲਾ ਬਣੀ ਫਿਰਦੀ ਹੈ ਮੈਨੂੰ ਲੱਗਦਾ ਇਹ। ਤੇ ਚੱਲਦੇ ਆਂ। ਇੱਥੇ ਦਾ ਕੰਡਾ ਹੈਗਾ, ਇੱਧਰ ਘਰ ਪਾਇਆ ਹੋਇਆ, ਇਹ ਘਰ ਹੈਗੇ। ਤੇ ਉਹ ਸਾਡਾ ਸਾਹਮਣੇ ਪਿੰਡ ਆ। ਤੇ ਆਪਣਾ ਬਾਈਕ ਆ ਤੇ ਛੱਪੜ। ਚਲੋ ਜੀ, ਦੁਕਾਨ ਤੇ ਜਾ ਕੇ ਘਰੇ ਆ ਗਏ ਤੇ ਮੋਟਰਸਾਈਕਲ ਬਣਾ ਰਿਹਾ। ਤੇ ਇੱਧਰ ਸਾਡਾ ਬਾਈ ਜੀ, ਹਨਾ ਵੀ ਸਹੀ ਹੈ ਨਾ?
ਹਾਂ, ਅੱਜ ਗਿਆ ਹੀ ਨਹੀਂ ਬਾਈ ਯਾਰ।
ਗਿਆਨੀ ਕੰਮ ਤੇ ਅੱਜ ਕਿਉਂ?
ਹੂੰ।
ਤੇ ਆ ਸਾਡਾ ਗਿਆਨੀ।
ਕਿਹੜਾ?
ਆਹ ਵੇਖ,
ਇਹ ਵੀ ਨਹੀਂ ਗਿਆ।
ਇਹ ਤਾਂ ਗੱਲ ਵੀ ਕਰੀ ਸੀ ਮੈਨੂੰ ਲੱਗਦਾ। ਤੇ ਇੱਧਰ ਸਾਡਾ Kartik. ਓਏ, ਤੂੰ ਕੀ ਕਰਦਾ ਹੈ?
ਹੂੰ ਤੇ ਪੁੱਛਣਾ ਵੇ ਭਾਈ।
ਹੈਲੋ Kartik,
ਬਾਹਰ ਨਾ ਜਾਂਦਾ।
ਬੁਖਾਰ ਚੜ ਗਿਆ।
ਬੁਖਾਰ ਚੜ ਗਿਆ ਸੀ ਇਹਨੂੰ। ਇਹ ਟਿਕਦਾ ਤਾਂ ਹੈ ਨਹੀਂ ਕਿ ਬੁਖਾਰ ਨੂੰ ਚੜ ਜੁੜ ਗਿਆ ਕਿਤੇ।
ਮਾੜਾ ਜਿਹਾ ਢਿੱਲਾ ਹੋ ਜਾਂਦਾ ਯਾਰ ਇਹ ਵੀ।
ਹਾਂ, ਤੇ ਆਹ ਕੌਣ ਹੈ?
ਮਾੜਾ ਜਿਹਾ।
ਇਹ ਜਮਾਨ ਠੰਡ ਤਾਂ
ਇਹ ਕਰਨ ਵਾਲਾ ਨਾ ਡਿੱਗਦਾ।
ਇਹਦਾ ਆਪਾਂ ਨੂੰ ਨਹੀਂ ਪਤਾ ਕੌਣ
ਠੰਡ ਨਹੀਂ, ਇਹ ਜਮਾਨ ਡਿੱਗਦਾਗਾ।
ਮਾੜਾ ਖੜੀ ਜਿਹੇ।
ਇਹ ਤਾਂ ਜਮਾਨ ਡਿੱਗਦਾਗਾ।
ਹੈ। ਤੁਸੀਂ ਆ ਤੇ ਹੋਰ ਤੇ ਤੇ ਇੱਧਰ ਸਾਡਾ Kartik ਆਪਦੇ ਘੋੜੇ ਨਾਲ ਖੇਡੀ ਜਾਂਦਾ, ਇਧਰ ਆ ਵੱਜੀ ਜਾਂਦਾ।
ਤਗੜ ਬਹੁਤ।
ਹੈਲੋ, ਉਹ ਡਿੱਗ ਗਿਆ। ਤੇ ਇੱਧਰ ਸਾਡੀ ਮੋਟਰ ਲੱਗੀ ਵੀ ਹੈ ਕਰਨ ਚਟਣੀ।
ਆਹ ਨਾ ਜਿਹੜੇ ਮੇਰੇ ਰਜਾਈਆਂ ਦੇ ਕਵਰ ਹੈ ਨਾ, ਉਹਦੇ ਨਾਲ ਦੇ ਆਹ।
ਹੂੰ।
ਲੈ ਇਹ
ਕਿੰਨੇ ਦੀ ਲਈ ਆ? ਕਿੰਨੇ ਦੀ ਲਈ ਆ?
ਹਾਂ, ਵੱਜ ਗਿਆ, ਵੱਜ ਗਿਆ, ਵੱਜ ਗਿਆ, ਆ ਵੱਜ ਗਿਆ। ਤੇ ਆ ਵੇਖ ਲੈ, ਇਧਰ ਲੀੜਾ ਕਿ ਨਹੀਂ ਫੇਰ ਚੰਬੜ ਗਈਆਂ। ਉਹ ਜਾਂਦੀ ਇੱਕ ਕਸੀਆ ਚੱਕੀ ਨਰੇਗਾ ਵਾਲੀ ਕਰਮਚਾਰੀ ਕਿੱਥੇ ਚੱਲੀ ਐ? ਇਹ ਨਾਂਗੀ ਤੇ ਆ ਉਹੀ ਘਿਰ ਕੇ ਖੜ ਜਾਣੀਆਂ, ਲੈਣਾ ਨਹੀਂ ਹੁੰਦਾ ਨਹੀਂ ਕਰਨੀ ਕੁਛ ਕਹਿੰਦੀ ਵੀ। ਚਲੋ ਚੱਲੀਏ ਆਪਾਂ ਡਬਲ ਚੱਲਦੇ ਆਂਗੇ।